ਪ੍ਰਦੀਪ ਜੀ, ਕਿਵੇਂ ਕਮਲੇ ਹੋਏ ਵੇ ਹੋ? ਇੰਨੇ ਸੂਟ ਦਿਖਾਈ ਜਾਂਦੇ ਹੋ, ਕੀ ਗੱਲ ਹੋ ਗਈ?
ਵੀਰੇ ਕਮਲਾ ਆ ਕਮਲਾ ਮੈਂ ਮੈਂ ਕਮਲਾ ਯਾਰ, ਮੈਂ ਤਾਂ ਵੈਰਾਈਟੀ ਲੈ ਕੇ ਬੈਠਾ ਭੈਣਾਂ ਵਾਸਤੇ, ਸੋਹਣੀ ਸੋਹਣੀ ਆਈਟਮ ਲੈ ਕੇ ਆਇਆ, ਉਹ ਵੀ ਅੱਧੇ ਰੇਟਾਂ ਦੀ ਗੱਲ ਕਰ ਰਿਹਾ ਭਾਜੀ ਮੈਂ। ਇੰਨੀ ਕਮਲਾ ਹੋਇਆ, ਵੈਰਾਈਟੀ ਦਿਖਾਣੀ ਇੰਨੀ, ਦੂਜੇ ਦੁਕਾਨਦਾਰ ਨੂੰ ਕਮਲਾ ਕਰ ਦੇਣਾ ਵੀ ਇੰਨੀ ਵੈਰਾਈਟੀ ਕਿੱਥੋਂ ਲੈ ਕੇ ਆਇਆ। ਆਹ ਦੇਖ ਇੱਧਰ ਨਿਗਾਹ ਮਾਰੀ ਇਸੇ ਬੜੇ, ਹੁਣ ਹਰੇਕ ਚੀਜ਼ ਤੇ ਨਿਗਾਹ ਮਾਰੀ ਵਾਲੇ। ਚੈੱਕ ਕਰੀ ਇਹ ਡਿਜ਼ਾਈਨ ਮੇਰੇ, ਆਹ ਸਾਰੇ ਸਾਰੇ ਡਿਜ਼ਾਈਨ ਚੈੱਕ ਕਰੀ ਵੀਰੇ, ਇੱਕ ਇੱਕ ਡਿਜ਼ਾਈਨ ਚੈੱਕ ਕਰ ਲਈ, ਇੱਕ ਇੱਕ ਸਕਰੀਨਸ਼ਾਟ। ਚਾਰ ਹਜ਼ਾਰ ਰੁਪਏ ਰੇਟ ਹੈ ਬਾਈ ਜੀ, ਚਾਰ ਹਜ਼ਾਰ ਰੁਪਏ। ਅਗਲਾ ਡਿਜ਼ਾਈਨ, ਅਗਲਾ ਡਿਜ਼ਾਈਨ ਚੁਰੰਜਾ ਸੌ ਰੁਪਏ ਰੇਟ ਹੈ ਵੀ। ਇੰਨੇ ਸੋਹਣੇ ਡਿਜ਼ਾਈਨ ਆਪਣੇ ਕੋਲ ਮਿਲਣਗੇ। ਚੈੱਕ ਕਰੀਏ ਹਰੇਕ ਡਿਜ਼ਾਈਨ, ਹਰੇਕ ਕਲਰ ਚੱਕ ਲਿਓ। ਦੇਖੋ, ਫੋਰ ਸੈਟ ਦੁਪੱਟੇ ਨਾਲ ਸਕਰੀਨਸ਼ਾਟ ਖਿੱਚ ਲਿਓ, ਕੋਈ ਡਿਜ਼ਾਈਨ ਰਹਿ ਜਾਵੇ, ਕੋਈ ਕਲਰ ਹੈ, ਚਾਰ ਕਲਰ ਸੈੱਟ ਹੈ। ਅਗਲਾ ਡਿਜ਼ਾਈਨ ਭਾਜੀ, ਅਗਲਾ ਬਾਰਾਂ ਸੌ ਪੰਜਾਹ ਰੁਪਏ ਦਾ, ਬਾਰਾਂ ਸੌ ਪੰਜਾਹ ਰੁਪਏ ਦਾ, ਇੱਕ ਦੋ ਤਿੰਨ, ਤਿੰਨ ਕਲਰ ਸੈੱਟ। ਅਗਲਾ ਡਿਜ਼ਾਈਨ ਬਾਰਾਂ ਸੌ ਪੰਜਾਹ ਰੁਪਏ ਦਾ, ਇੱਕ ਦੋ ਤਿੰਨ ਚਾਰ ਕਲਰਾਂ ਸੈੱਟ ਹੈ। ਸਕਰੀਨਸ਼ਾਟ ਬੰਦਾ ਹੀ ਬੰਦਾ, ਆਰਟੀਕਲ ਬਹੁਤ ਪਿਆਰਾ ਹੈ।
ਇੱਧਰ ਆ ਜਾ ਮੇਰਾ ਵੀਰ, ਮੈਂ ਵੀ ਦਿਖਾਣੇ ਆ ਡਿਜ਼ਾਈਨ। ਆਲਾ ਡਿਜ਼ਾਈਨ ਇੰਨੇ ਆਏ ਆ। ਆਲਾ ਵੀਰੇ, ਡਿਜ਼ਾਈਨ ਦੇਖੋ ਕਿੱਡੇ ਸੋਹਣੇ ਆਏ, ਸਿਰਫ ਇੱਕੀ ਸੌ ਪੰਜਾਹ ਰੁਪਏ। ਸਲਵਾਰ ਦੇ ਪੌਂਚਿਆਂ ਤੇ ਵਰਕ ਆਊਗਾ, ਠੀਕ ਹੈ ਜੀ, ਦੁਪੱਟੇ ਤੇ ਵਰਕ ਆਊਗਾ, ਟੂ ਲਾਈਨ ਆਊਗੀ। ਆ ਲਓ ਜੀ, ਸਿਰਫ ਪੱਚੀ ਸੌ ਪੰਜਾਹ ਰੁਪਏ ਚ। ਕਲਰ ਚਾਰਟ ਦੇਖੋ ਕਿੱਡੇ ਸੋਹਣੇ ਆਏ ਆ, ਨਵੇਂ ਕਲਰ ਚਾਰਟ ਆਏ ਆ, ਸਾਰੇ ਡਿਜ਼ਾਈਨ ਅਲੱਗ ਆਏ ਆ, ਬੇਸ ਨਵੇਂ ਆਏ ਆ। ਆ ਲਓ ਜੀ, ਦੋ ਰੇਟ। ਅਗਲਾ ਆਰਟੀਕਲ ਆ ਜਾਓ ਕ੍ਰਸ਼ ਤੇ, ਅਠਾਰਾਂ ਸੌ ਪੰਜਾਹ ਰੁਪਏ ਚ ਚਾਰ ਕਲਰ, ਚਾਰ ਕਲਰ ਆਏ ਆ ਵੀਰੇ ਮੇਰੇ ਕੋਲੇ। ਆ ਲਓ ਜੀ, ਵੀ ਨੈਕ ਵਾਲਾ।
ਆਇਆ ਵੀਰੇ, ਇੱਧਰ ਵੀ ਆਇਆ, ਸਾਡੇ ਕੋਲ ਵੀ ਆਇਆ, ਅਸੀਂ ਲੈ ਕੇ ਬੈਠੇ ਔਰਗੰਜਾ ਦੇ ਸੂਟ ਬਹੁਤ ਪੰਜਾਹ ਰੇਟ। ਚੈੱਕ ਕਰ ਵੀਰੇ, ਆਪਣੇ ਕੋਲ ਬਹੁਤ ਸੋਹਣੇ ਡਿਜ਼ਾਈਨ ਆ ਗਏ, ਚਾਰੇ ਕਲਰ ਚੈੱਕ ਕਰ ਲੈ, ਇੱਕ ਦੋ ਤਿੰਨ ਚਾਰ। ਅਗਲਾ ਡਿਜ਼ਾਈਨ ਹੈ ਸਤਾਈ ਸੌ ਪੰਜਾਹ ਰੁਪਏ, ਸਤਾਈ ਸੌ ਪੰਜਾਹ ਰੁਪਏ। ਚੈੱਕ ਕਰ ਲੈ ਵੀਰੇ ਡਿਜ਼ਾਈਨ, ਸਤਾਈ ਸੌ ਪੰਜਾਹ ਬੁਟੀਕ ਦਾ ਪੀਸ ਹੈ ਵੀਰੇ। ਇੱਕ ਇੱਕ ਚੀਜ਼ ਇੱਧਰ ਭਾਜੀ, ਇੱਧਰ ਦੇਖੋ, ਇੱਧਰ ਇੱਕ ਇੱਕ ਚੀਜ਼ ਬੁਣ ਕੇ ਰੱਖੀ ਹੈ ਭਾਜੀ। ਉਸ ਤੋਂ ਅੱਗੇ ਆਇਓ, ਆਪਣੇ ਕੋਲ ਆ ਗਿਆ ਵੀਰੇ ਸਿਮਰ ਦਾ ਪੰਤਾਲੀ ਸੌ ਰੁਪਏ ਦਾ। ਚੈੱਕ ਕਰ ਸਕਦੇ ਹੋ, ਬੋਟਮ ਤੇ ਵਰਕ ਹੈ, ਚਾਰ ਕਲਰ ਹੈ, ਚਾਰੇ ਕਲਰ ਬਹੁਤ ਪਿਆਰੇ ਹੈ, ਪੰਤਾਲੀ ਸੌ ਰੁਪਏ।
ਉਹ ਇੱਧਰ ਆਇਆ ਵੀਰੇ, ਇੱਧਰ ਆ ਜਾ ਮੇਰਾ ਵੀਰੇ, ਮੇਰੇ ਕੋਲ ਵੀ ਡਿਜ਼ਾਈਨ ਨਵੇਂ ਆਏ ਆ, ਬਹੁਤ ਡਿਜ਼ਾਈਨ ਆਏ ਆ, ਬਹੁਤ ਵੈਰਾਈਟੀ ਦੇ ਦਾਂਗੇ। ਆ ਲਓ ਜੀ, ਵੀ ਨੈਕ ਵਾਲਾ ਗਲਾ ਸੋਲਾਂ ਸੌ ਪੰਜਾਹ ਰੁਪਏ ਚ, ਬੋਟਮ ਤੇ ਵਰਕ।
ਨਹੀਂ, ਤੇਰੇ ਤੋਂ ਕਿਵੇਂ ਨਵੇਂ ਸਾਡੇ ਕੋਲ?
ਮੇਰੇ ਕੋਲੇ ਡਿਜ਼ਾਈਨ ਇੰਨੇ ਦੇ ਦੂੰਗਾ ਨਾ ਤੇ ਸੋਚ ਵੀ ਨਹੀਂ ਸਕਦੇ।
ਉਹ ਵੀਰੇ, ਸਾਡੇ ਤੋਂ ਵੱਧ ਡਿਜ਼ਾਈਨ ਕੋਈ ਨਹੀਂ ਦੇ ਸਕਦਾ।
ਤੇ ਰੇਟ ਐਡੇ ਘੱਟ ਦੇ ਦੂੰਗਾ ਨਾ, ਤੂੰ ਸੋਚ ਨਹੀਂ ਸਕਦੇ।
ਉਹ ਵੈਰਾਈਟੀ ਇੰਨੀ ਦੇ ਦੂੰਗਾ, ਕਮਲਾ ਕਰ ਦੂੰਗਾ।
ਉਹ ਵੀਰੇ, ਰੇਟ ਇੰਨੇ ਘੱਟ ਦੇ ਦੂੰਗਾ ਮੈਂ, ਇੰਨੇ ਘੱਟ ਰੇਟ।
ਉਹ ਸਾਡੇ ਰੇਟ ਬਹੁਤ ਘੱਟ ਹੈ ਬਾਈ,
ਪ੍ਰਦੀਪ ਜੀ, ਪ੍ਰਦੀਪ ਜੀ,
ਉਹ ਡਿਜ਼ਾਈਨ ਵੱਧ ਆ ਸਾਡੇ।
ਸਾਡੇ ਡਿਜ਼ਾਈਨ ਹੀ ਵੱਧ, ਵੈਰਾਈਟੀ ਵੱਧ ਹੈ।
ਪ੍ਰਦੀਪ ਜੀ,
ਉਹ ਵੀਰੇ, ਗੋਠੀ ਵਾਲਿਆਂ ਦੇ
ਆ ਲੈ, ਆ
ਓ
ਡਿਜ਼ਾਈਨ ਵੱਧ ਹੈ, ਰੇਟ
ਆ ਆ
ਪ੍ਰਦੀਪ ਜੀ,
ਘੱਟ ਹੈ।
ਆ ਲੈ, ਚੈੱਕ ਕਰ, ਆ ਚੈੱਕ ਕਰ,
ਆ ਲੈ, ਆ ਲੈ, ਆ
ਓ
ਆ ਚੈੱਕ ਕਰ,
ਲੈ, ਆ ਲੈ, ਆ ਲੈ ਮੇਰਾ।
ਪ੍ਰਦੀਪ ਜੀ ਜੀ ਵਾਕਈ ਕਮਲੇ ਹੋ ਗਏ ਤੁਸੀਂ ਦੋਨੋਂ ਯਾਰ, ਕੀ ਗੱਲ
ਚੈੱਕ।
ਉਹ ਕਮਲੇ ਦੀ
ਹੋ ਗਈ?
ਉਹ ਨਹੀਂ ਵੀਰੇ
ਗੱਲ ਨਹੀਂ।
ਉਹ ਵੈਰਾਈਟੀ ਇੱਕੋ ਹੀ ਆ ਆਪਣੀ।
ਨਹੀਂ, ਸਾਡਾ ਉਹ ਵੈਰਾਈਟੀ ਇੱਕੋ ਹੈ, ਸਾਡਾ ਪਿਆਰ ਹੈ ਵੀਰੇ, ਛੋਟਾ ਭਾਈ ਹੈ ਮੇਰਾ।
ਅੱਛਾ ਅੱਛਾ, ਮਜ਼ਾਕ ਕਰ ਰਹੇ ਸੀ।
ਇਹ ਸਮਝਾ ਰਿਹਾ ਸੀ, ਇਹ ਸਮਝਾ ਰਹੇ ਵੈਰਾਈਟੀ ਵੱਧ ਹੈ, ਮੈਂ ਸਮਝਾ ਰਿਹਾ ਕਿ ਵੀ ਰੇਟ ਅੱਧੇ ਹੈ।
ਚਲੋ ਦਿਖਾਓ ਡਿਜ਼ਾਈਨ, ਦਿਖਾਓ ਬਾਜੀ, ਕਿਹੜਾ ਡਿਜ਼ਾਈਨ ਆ ਭਰਾ, ਦਿਖਾ,
ਆ ਲੋ, ਆ ਦੇਖੋ ਡਿਜ਼ਾਈਨ, ਦੇਖੋ ਕਿੱਡੇ ਸੋਹਣੇ ਆਏ ਆ ਭਾਜੀ, ਡਿਜ਼ਾਈਨ ਦੇਖੋ ਕਿੱਡੇ ਸੋਹਣੇ ਆਏ ਆ, ਸਲਵਾਰਾਂ ਤੇ ਵਰਕ ਆਏ ਆ, ਦੁਪੱਟੇ ਆਣਗੇ ਨਾਲ ਡਿਜ਼ਾਈਨਰ। ਆ ਲਓ ਜੀ, ਕਰੇਬ ਤੇ ਛੱਬੀ ਸੌ ਪੰਜਾਹ ਰੁਪਏ ਸਿਰਫ, ਪਿਓਰ ਕਰੇਬ ਤੇ।
ਦਿਖਾਓ ਭਾਜੀ।
ਲਓ ਜੀ, ਜਿਵੇਂ ਕਿਸੇ ਨੇ ਲਾਈਟ ਰੰਗ ਲੈਣੇ ਆ ਬਜ਼ੁਰਗਾਂ ਲਈ, ਸਪੈਸ਼ਲ ਆਈਟਮ ਆਈ ਆ।
ਬੋਲ।
ਭਾਈ ਜੀ, ਆਪਣੇ ਕੋਲ ਆ ਗਿਆ ਉਨੱਤੀ ਸੌ ਪੰਜਾਹ ਰੁਪਏ ਚ, ਚੈੱਕ ਕਰ ਸਕਦੇ ਹੋ ਜਿਮੀ ਚੂ ਦੇ ਉੱਪਰ। ਜੇ ਕਲਰ ਦੀ ਗੱਲ ਕਰੇ, ਕਲਰ ਇੱਕ, ਕਲਰ ਦੋ, ਕਲਰ ਤਿੰਨ, ਕਲਰ ਚਾਰ।
ਆ ਜਾ ਇੱਧਰ ਵੀਰੇ, ਇੱਧਰ ਮੇਰੇ ਕੋਲ ਵੀ ਆ ਜਾ ਕਰ। ਸਿਰਫ ਸਤਾਈ ਸੌ ਪੰਜਾਹ ਰੁਪਏ ਚ। ਦੇਖੋ ਜੀ, ਹੈਂਡ ਵਰਕ ਦਾ ਕੰਮ ਹੈ, ਆਰਟੀਕਲ ਕਿੱਡਾ ਸੋਹਣਾ, ਕਲਰ ਕਿੱਡੇ ਸੋਹਣੇ ਆਏ ਆ। ਲਓ ਜੀ, ਡਿਜ਼ਾਈਨ ਦੇਖੋ ਕਿੱਡਾ ਸੋਹਣਾ, ਦਬਕੇ ਦਾ ਕੰਮ ਹੈ, ਹੈਂਡ ਦਾ ਕੰਮ ਹੈ। ਰੇਟ ਹੈ ਛੱਬੀ ਸੌ ਪੰਜਾਹ, ਸਿਰਫ ਛੱਬੀ ਸੌ ਪੰਜਾਹ। ਆ ਲਓ ਜੀ, ਅਗਲਾ ਆਰਟੀਕਲ ਬਾਈ ਸੌ ਪੰਜਾਹ ਰੁਪਏ ਚ। ਕਲਰ ਦੇਖੋ ਜੀ, ਰੇਸ਼ਮ ਬਾਈ ਰੇਸ਼ਮ ਦਾ ਕੰਮ ਹੈ, ਬਾਈ ਸੌ ਪੰਜਾਹ ਰੁਪਏ ਚ। ਆ ਲਓ ਜੀ, ਡਿਜ਼ਾਈਨ ਦੇਖੋ ਭਾਜੀ, ਡਿਜ਼ਾਈਨ ਕਲਰ ਦੇਖੋ ਕਿੱਡੇ ਸੋਹਣੇ ਆਏ। ਆ ਲਓ ਜੀ, ਹੈਂਡ ਵਰਕ ਤੇ ਸਿਰਫ ਅਠਾਈ ਸੌ ਪੰਜਾਹ ਰੁਪਏ, ਸਿਰਫ ਅਠਾਈ ਸੌ ਪੰਜਾਹ ਰੁਪਏ। ਕਲਰ ਇੰਨੇ ਆਏ ਆ ਮੇਰੇ ਕੋਲ, ਆ ਲਓ, ਇੰਨੇ ਕਲਰ ਕਿਸੇ ਚ ਨਹੀਂ ਆਣੇ। ਆ ਲਓ, ਛੇ ਕਲਰਾਂ ਦਾ ਸੈੱਟ ਆਇਆ, ਨਵਾਂ ਸੈੱਟ ਆਇਆ, ਡਿਜ਼ਾਈਨ ਨਵਾਂ ਆਇਆ।
ਚੈੱਕ ਕਰੋ ਵੀਰੇ, ਪਿਓਰ ਕਰੇਪ ਦੇ ਉੱਪਰ ਹੈਂਡ ਵਰਕ ਦਾ ਵਰਕ। ਆਪਾਂ ਤੁਹਾਨੂੰ ਦੁਪੱਟਾ ਦਿਖਾਣੇ ਖੋਲ ਕੇ, ਸੱਤ ਕਲਰਾਂ ਦਾ ਚਾਰਟ ਹੈ, ਸੱਤੇ ਕਲਰ ਬਹੁਤ ਪਿਆਰੇ ਆਏ ਆ। ਆਹ ਦੁਪੱਟਾ ਹੈ ਵੀਰ ਜੀ ਤੇ ਆਹ ਇਹਦਾ ਸੂਟ, ਆਹ ਦੁਪੱਟਾ ਹੈ ਵੀਰੇ, ਆਹ ਸੂਟ ਹੈ ਵੀਰੇ। ਕਲਰ ਦਿਖਾਣੇ ਭਾਜੀ, ਕਾਹਲੀ ਨਾ ਕਰੋ, ਪਹਿਲਾਂ ਕਸਟਮਰ ਨੂੰ ਸੂਟ। ਜਾਲ ਦੁਪੱਟਾ, ਜਹਾਜ਼ ਜਿੱਦਾਂ ਦੁਪੱਟਾ, ਅਠਾਹਠ ਸੌ ਰੇਟ ਹੈ, ਪਿਓਰ ਦਾ ਪੀਸ ਹੈ, ਸਾਰਾ ਹੈਂਡ ਵਰਕ ਹੈ। ਆਹ ਕਲਰ ਹੈ ਭਾਜੀ, ਚੈੱਕ ਕਰ ਸਕਦੇ ਕਲਰ, ਬਹੁਤ ਹੀ ਸੋਹਣੇ ਸੋਹਣੇ ਕਲਰ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਕਲਰਾਂ ਸੈੱਟ ਹੈ, ਅੱਠੇ ਕਲਰ ਬਹੁਤ ਪਿਆਰੇ। ਅਗਲਾ ਆਰਟੀਕਲ ਆ ਗਿਆ ਭਾਜੀ, ਬਹੁਤ ਹੀ ਘੱਟ ਰੇਟਾਂ ਤੇ, ਬਹੁਤ ਹੀ ਨੋਰਮਲ ਰੇਟਾਂ ਤੇ, ਬਹੁਤ ਹੀ ਜਾਇਜ਼ ਰੇਟ, ਸਿਰਫ ਬਾਰਾਂ ਸੌ ਪੰਜਾਹ, ਸਾਢੇ ਬਾਰਾਂ ਸੌ ਰੁਪਏ ਦਾ ਬੋਟਮ ਤੇ ਵਰਕ ਵਾਲਾ ਚਾਰ ਕਲਰਾਂ ਸੈੱਟ ਹੈ, ਚਾਰੇ ਕਲਰ ਬਹੁਤ ਪਿਆਰੇ ਹੈ। ਅਗਲਾ ਆਰਟੀਕਲ ਆ ਗਿਆ ਭਾਜੀ, ਜਿਵੇਂ ਪਿਓਰ ਕਰੇਪ ਤੇ, ਇਹਦਾ ਛੱਤੀ ਸੌ ਰੁਪਏ ਦਾ। ਇੱਕ ਕਲਰ, ਦੋ ਕਲਰ, ਤਿੰਨ ਕਲਰ, ਚਾਰ ਕਲਰ, ਪੰਜ ਕਲਰ, ਛੇ ਕਲਰ, ਸੱਤ ਕਲਰ।
ਮੈਂ ਵੀ ਦਿਖਾਦਾ ਵੀਰੇ ਡਿਜ਼ਾਈਨ, ਮੈਂ ਵੀ ਦਿਖਾਦਾ।
ਹਾਂਜੀ ਹਾਂਜੀ, ਕਿਉਂ ਦਿਖਾ ਦੇ ਸਾਰੇ ਯਾਰ।
ਆ ਲਓ, ਆ ਦੇਖੋ ਜੀ, ਹੈਂਡ ਵਰਕ ਦਾ ਕੰਮ ਆਇਆ, ਬਹੁਤ ਸੋਹਣਾ ਆਰਟੀਕਲ ਆਇਆ, ਸਲਵਾਰ ਦੇ ਪਹੁੰਚਿਆਂ ਤੇ ਵਰਕ ਆਊਗਾ। ਡਿਜ਼ਾਈਨ ਦੇਖੋ ਕਿੱਡਾ ਸੋਹਣਾ। ਰੇਟ ਹੈ ਸਿਰਫ ਔਰ ਸਿਰਫ ਇਕੱਤੀ ਸੌ। ਚਾਰ ਪੰਜ ਕਲਰ ਆਏ ਆ, ਪੰਜੇ ਕਲਰ ਨਵੇਂ ਆਏ ਆ, ਬਹੁਤ ਸੋਹਣਾ ਆਰਟੀਕਲ ਆਇਆ ਹੈ ਇਕੱਤੀ ਸੌ ਚ। ਅਗਲਾ ਆਰਟੀਕਲ ਭਾਜੀ ਮੈਂ ਸਲਵਾਰ ਦੇ ਪਹੁੰਚਿਆ ਤੇ ਵਰਕ ਸਿਰਫ ਇੱਕੀ ਸੌ ਪੰਜਾਹ ਰੁਪਏ ਚ, ਸਿਰਫ ਇੱਕੀ ਸੌ ਪੰਜਾਹ ਚ।
ਭਾਈ ਸਾਹਿਬ, ਭਾਈ ਸਾਹਿਬ, ਭਾਈ ਸਾਹਿਬ, ਚੈੱਕ ਕਰੋ, ਸਾਢੇ ਬਾਰਾਂ ਸੌ ਰੁਪਏ ਚ ਪੱਤਾ ਪੱਤਾ ਡਾਲੀ ਡਾਲੀ, ਪੱਤਾ ਪੱਤਾ ਡਾਲੀ ਡਾਲੀ, ਸਾਢੇ ਬਾਰਾਂ ਸੌ ਰੁਪਏ ਚ ਪਾਰਟੀ ਵੇਅਰ ਸੂਟ ਮਿਲਣ ਜਾ ਰਿਹਾ ਹੈ।
ਟਾਈ ਐਂਡ ਟਾਈ।
ਉਸ ਤੋਂ ਅੱਗੇ ਦਿਖਾ ਭਾਜੀ, ਆ ਲੋ ਰਜਤ ਭਾਜੀ, ਆਪਣੇ ਕੋਲ ਭਰਪੂਰ ਆਈਟਮ ਹੈ, ਚੈੱਕ ਕਰ ਡੇਢ ਸਾਢੇ ਗਿਆਰਾਂ ਸੌ ਦਾ ਯਾਰ, ਇੰਨਾ ਘੱਟ ਰੇਟ ਦਾ। ਓਏ ਹੋਏ ਹੋਏ, ਐਡਾ ਘੱਟ ਰੇਟ ਯਾਰ, ਸਾਢੇ ਗਿਆਰਾਂ ਸੌ ਰੁਪਏ ਚ। ਚੈੱਕ ਕਰੋ ਡਿਜ਼ਾਈਨ, ਸਕਰੀਨਸ਼ਾਟ ਬਣਦਾ ਹੀ ਬਣਦਾ, ਦੁਪੱਟਾ ਨਾਲ ਹੈ, ਰੇਟ ਹੈ ਸਾਢੇ ਗਿਆਰਾਂ ਸੌ ਦਾ, ਤਿੰਨ ਕਲਰਾਂ ਸੈੱਟ ਹੈ, ਤਿੰਨੇ ਕਲਰ ਪਿਆਰੇ ਹੈ। ਇਸ ਡਿਜ਼ਾਈਨ ਦਾ ਸਕਰੀਨਸ਼ਾਟ ਬਣਦਾ ਹੀ ਬਣਦਾ ਹੀ, ਸੌ ਪਰਸੈਂਟ ਬਣਦਾ, ਰੇਟ ਹੈ ਸਾਢੇ ਗਿਆਰਾਂ ਸੌ ਰੁਪਏ ਦਾ, ਐਡਾ ਸੋਹਣਾ ਆਰਟੀਕਲ ਬਈ।
ਆ ਲਓ ਜੀ, ਅਗਲਾ ਆਰਟੀਕਲ ਦੇਖੋ, ਛੱਬੀ ਸੌ ਪੰਜਾਹ ਰੁਪਏ ਚ ਆਰਟੀਕਲ ਦੇਖੋ ਕਿੱਡਾ ਸੋਹਣਾ ਆਇਆ ਹੈਗਾ, ਵਰਕ ਬਹੁਤ ਸੋਹਣਾ ਆਇਆ, ਹੈਂਡ ਦਾ ਕੰਮ ਹੈ, ਪਰਲ ਦਾ ਕੰਮ ਹੈ। ਆ ਲਓ ਜੀ, ਅਗਲਾ ਆਰਟੀਕਲ ਆ ਜਾਓ, ਚੌਵੀ ਸੌ ਪੰਜਾਹ ਰੁਪਏ, ਸਿਰਫ ਸਿਰਫ ਚੌਵੀ ਸੌ ਪੰਜਾਹ ਰੁਪਏ ਚ। ਕਲਰ ਡਿਜ਼ਾਈਨ ਦੇਖੋ ਕਿੱਡੇ ਸੋਹਣੇ ਆਏ, ਇੰਗਲਿਸ਼ ਕਲਰ ਆਇਆ, ਨਵੇਂ ਕਲਰ ਚਾਰਟ ਆਇਆ।
ਭਾਜੀ ਇੱਕੀ ਸੌ ਪੰਜਾਹ ਆ ਦੇਖ
ਹਾਂਜੀ, ਅੱਛਾ ਜੀ, ਵਾਹ ਜੀ ਵਾਹ, ਬਾਟਮ ਤੇ ਵਰਕ ਹੈ,
ਦੁਪੱਟਾ
ਦੁਪੱਟਾ ਚਲਾ ਚਲਾ, ਵਾਕਈ ਸਹੀ ਹੈ।
ਇੱਧਰ
ਫੋਟੋ ਵਾਲੇ, ਕੀ ਬਾਤ ਹੈ। ਆਹਾ, ਬਾਕੀ ਚਾਰ ਕਲਰ, ਇਹ ਕਹਿ ਰਹੇ ਆ ਚਾਰ ਕਲਰਾਂ ਦਾ ਸੈੱਟ ਆਇਆ, ਨਵਾਂ ਸੈੱਟ ਆਇਆ, ਬਹੁਤ ਸੋਹਣਾ ਆਇਆ, ਰੇਟ ਅੱਧੇ ਆਏ ਆ, ਨਵੀਂ ਚੀਜ਼ ਆਈ ਹੈ। ਘੈਂਟ ਹੈ। ਇਹ ਬੋਲ ਕਿਉਂ ਨਹੀਂ ਰਹੇ, ਬੋਲ ਕਿਉਂ ਨਹੀਂ ਰਹੇ ਜੀ ਇਹ? ਆ ਲੋ ਅਗਲਾ ਡਿਜ਼ਾਈਨ ਦੇਖੋ ਜੀ ਕਿੱਡਾ ਸੋਹਣਾ ਆਇਆ, ਡਿਜੀਟਲ ਪ੍ਰਿੰਟ ਉੱਤੇ, ਗਲਾਸ ਉੱਤੇ ਵਰਕ ਦੇਖੋ ਕਿੱਡਾ ਸੋਹਣਾ ਆਇਆ ਜੀ। ਦੁਪੱਟਾ ਹੈਵੀ ਆਊਗਾ। ਲੈ ਜਾਓ, ਲੈ ਜਾਓ ਵੀਰੇ, ਲੈ ਜਾਓ ਮੇਰਾ ਵੀਰ, ਲੈ ਜਾਓ। ਇੰਨੇ ਘੱਟ ਰੇਟ ਏਡੇ ਸੋਠੀ ਵਾਲੇ ਮੰਨ ਲਓ ਕਰ ਸਕਦੇ ਹੈਗੇ। ਆਹ ਦੇਖੋ ਦੁਪੱਟੇ ਵਰਕ ਵਾਲੇ, ਇੰਨੇ ਘੱਟ ਰੇਟ, ਇੰਨੇ ਜੈਨੂਅਨ ਰੇਟ, ਸਾਢੇ ਪੰਜ ਸੌ ਰੁਪਏ। ਬੇਸ ਨਵੇਂ, ਕੁਆਲਟੀਆਂ ਨਵੀਆਂ, ਦੁਪੱਟੇ ਵਰਕ ਵਾਲੇ ਸਾਢੇ ਪੰਜ ਸੌ। ਆ ਲਓ ਜੀ ਆਰਟੀਕਲ ਦੇਖੋ ਮੇਰਾ ਕਿੱਡਾ ਸੋਹਣਾ, ਸ਼ਿਮਰ ਉੱਤੇ ਸਾਢੇ ਪੰਜ ਸੌ ਰੁਪਏ ਚ ਸਿਰਫ। ਫਰੰਟ ਕੱਢਿਆ ਹੋਇਆ, ਦੁਪੱਟਾ ਕੱਢਿਆ ਹੋਇਆ, ਬੁਟੀਕ ਪੀਸ ਹੈ, ਡਿਜ਼ਾਈਨਰ ਪੀਸ ਹੈ। ਆ ਲਓ ਜੀ ਸ਼ਿਮਰ ਦਾ ਆਰਟੀਕਲ ਕਿੱਡਾ ਪਿਆਰਾ, ਡਿਜੀਟਲ ਫਲਾਵਰ ਬਣਿਆ ਹੋਇਆ, ਜਰੀ ਦਾ ਕੰਮ ਹੈ, ਸਿੱਪੀ ਦਾ ਕੰਮ ਹੈ, ਦੁਪੱਟਾ ਵੀ ਵਰਕ ਵਾਲਾ, ਸ਼ਿਮਰ ਦਾ ਹੀ ਦੁਪੱਟਾ ਆਏਗਾ। ਸਾਢੇ ਪੰਜ ਸੌ। ਦੇਖੋ ਇਸ ਰੇਟ 'ਚ ਪਲੇਨ ਸੂਟ ਵੇਚ ਰਹੇ ਆ ਬਾਜ਼ਾਰ 'ਚ, ਜਿਹੜੇ ਮੰਨ ਲਓ ਰੇਟ 'ਚ ਅਸੀਂ ਵਰਕ ਵਾਲੇ ਸੂਟ ਦੇ ਦਾਂਗੇ ਤੁਹਾਨੂੰ, ਪਾਰਟੀ ਵੀਅਰ ਸੂਟ ਦੇ ਦਾਂਗੇ, ਜਿਹਨੂੰ ਵੀ ਦਓਗੇ ਮੇਰੇ ਭੈਣ ਭਾਈ ਨੂੰ, ਅਗਲਾ ਖੁਸ਼ ਹੋ ਕੇ ਪਾਊਗਾ, ਲੱਗੂਗਾ ਹਜ਼ਾਰ ਬਾਰਾਂ ਸੌ ਵਾਲਾ ਸੂਟ ਹੈਗਾ, ਅਗਲਾ ਖੁਸ਼ ਹੋ ਕੇ ਪਾਊਗਾ ਵੀਰੇ, ਹੱਕ ਆਊਗਾ ਪੈਸੇ ਲਾਏ ਦਾ, ਹੱਕ ਆਊਗਾ, ਤੁਹਾਡੀ ਤਾਰੀਫ ਹੋਊਗੀ ਜਿਹਨੂੰ ਵੀ ਦਓਗੇ। ਆ ਲਓ ਜੀ ਸਾਢੇ ਪੰਜ ਸੌ, ਸਾਢੇ ਪੰਜ ਸੌ ਚ। ਆ ਲਓ ਜੀ ਕਿੱਡਾ ਪਿਆਰਾ ਆਰਟੀਕਲ ਹੈ। ਆ ਲਓ ਕਰੇਬ ਤੇ ਸਾਰਾ ਸੀਕੁਐਂਸ ਗੋਟਾ ਪੱਤੀ ਦਾ ਕੰਮ ਕੀਤਾ ਹੋਇਆ, ਬਹੁਤ ਸੋਹਣਾ ਆਰਟੀਕਲ ਹੈ। ਦੁਪੱਟਾ ਵਰਕ ਵਾਲਾ ਆਊਗਾ ਬੇਗਮ ਪਿਓਰ ਦਾ, ਪਿਓਰ ਕਰੇਬ ਤੇ ਹੈ ਜੀ ਇਹ, ਇਹ ਕਰੇਬ ਤੇ ਆਇਆ। ਆ ਲਓ ਆਹ ਕਲਰ ਚਾਰਟ ਹੈ, ਤਿੰਨ ਕਲਰ ਹੈ। ਆ ਜਿਵੇਂ ਤਿੰਨ ਕਲਰ ਦਿਖਾਏ ਆ ਮੈਂ ਤੁਹਾਨੂੰ ਇਸ ਡਿਜ਼ਾਈਨ 'ਚ, ਆਈ ਸਾਰਿਆਂ 'ਚ ਕਲਰ ਮਿਲਣਗੇ, ਚਾਰ ਚਾਰ ਕਲਰ ਮਿਲਣਗੇ। ਕਿਸੇ ਐਂ ਦੇਖੋ ਕਿੱਡੇ ਸੋਹਣੇ ਆਏ ਆ, ਬਹੁਤ ਸੋਹਣੇ ਡਿਜ਼ਾਈਨ ਆਏ ਆ, ਸਾਰੇ ਨਵੇਂ ਡਿਜ਼ਾਈਨ ਆਏ ਆ। ਰੇਟ ਹੈ ਸਾਢੇ ਪੰਜ ਸੌ, ਸਿਰਫ ਸਾਢੇ ਪੰਜ ਸੌ 'ਚ ਸਾਰੇ ਡਿਜ਼ਾਈਨ ਆਰਟੀਕਲ ਨਿਊ ਆਏ ਆ ਮੇਰੇ ਕੋਲੇ, ਬ੍ਰਾਂਡ ਮਿੱਲਾਂ ਦੇ ਮਾਲ ਆਏ ਆ। ਆਰਟੀਕਲ ਦੇਖੋ ਕਿੱਡੇ ਸੋਹਣੇ ਆ, ਸਾਰੇ ਵੱਖਰੇ ਵੱਖਰੇ ਸਟੱਫ ਹੈ, ਨਵੇਂ ਸਟੱਫ ਹੈ। ਦੇਖੋ ਜੀ ਸਾਢੇ ਪੰਜ ਸੌ 'ਚ, ਸਾਢੇ ਪੰਜ ਪੰਜ ਸੌ 'ਚ ਏਡੇ ਸੋਹਣੇ ਆਰਟੀਕਲ, ਏਡੇ ਪਿਆਰੇ ਆਰਟੀਕਲ। ਦੁਪੱਟੇ ਆਣਗੇ ਵਰਕ ਵਾਲੇ ਜੀ, ਬੇਗਮ ਪਿਓਰ ਦੇ ਦੁਪੱਟੇ ਆਣਗੇ, ਕਈਆਂ ਦੇ ਨਾਲ ਸੇਮ ਫੈਬਰਿਕ ਦੇ ਦੁਪੱਟੇ ਆ। ਸ਼ਿਮਰ ਦਾ ਆਰਟੀਕਲ ਬਹੁਤ ਸੋਹਣਾ, ਫਰੰਟ ਪੂਰਾ ਕੱਢਿਆ ਹੋਇਆ ਜੀ, ਗਲੇ ਦਾ ਵਰਕ ਹੈ, ਫਰੰਟ ਕੱਢਿਆ ਹੋਇਆ, ਦੁਪੱਟਾ ਵਰਕ ਵਾਲਾ। ਸਾਢੇ ਪੰਜ ਸੌ ਚ, ਸਾਢੇ ਪੰਜ ਸੌ ਚ ਸਾਰਾ ਪਾਰਸੀ ਵਰਕ ਹੈ, ਸਾਰਾ ਪਾਰਸੀ ਵਰਕ ਹੈ, ਦੁਪੱਟਾ ਕੱਢਿਆ ਹੋਇਆ। ਆ ਆ ਗਿਆ ਜੀ ਮਸਲੀਨ ਤੇ ਸਾਢੇ ਪੰਜ ਸੌ ਚ, ਸਾਢੇ ਪੰਜ ਸੌ ਚ ਏਡੇ ਸੋਹਣੇ ਆਰਟੀਕਲ ਆ ਲੋ, ਸਾਢੇ ਪੰਜ ਸੌ, ਕਿੱਡਾ ਪਿਆਰਾ ਆਰਟੀਕਲ ਹੈ, ਬ੍ਰਾਂਡ ਮਿਲਾਂ ਦਾ ਮਾਲ ਹੈ। ਆ ਆਊਗਾ ਜੀ ਕਰੇਬ ਤੇ, ਕਰੇਬ ਤੇ ਆਇਆ ਗੋਟਾ ਪੱਤੀ, ਗੋਟਾ ਪੱਤੀ ਤੇ ਏਡਾ ਸੋਹਣਾ ਡਿਜ਼ਾਈਨ ਆਇਆ, ਇਹ ਚ ਤਿੰਨ ਕਲਰ ਆਏ ਆ, ਤਿੰਨ ਕਲਰ ਆਏ ਆ ਜੀ। ਜਿਵੇਂ ਇਸ ਡਿਜ਼ਾਈਨ 'ਚ ਤੁਹਾਨੂੰ ਤਿੰਨ ਕਲਰ ਦਿਖਾ ਰਿਹਾ ਮੈਂ, ਆਏ ਸਾਰੇ ਡਿਜ਼ਾਈਨਾਂ 'ਚ ਤਿੰਨ ਤਿੰਨ ਚਾਰ ਚਾਰ ਕਲਰ ਆਏ ਹੈਗੇ ਔਰ ਰੇਟ ਅੱਧੇ ਆਏ ਆ।
ਤੁਹਾਡੇ ਪੈਸੇ ਲਾਏ ਖਰ- ਉਹ ਨਹੀਂ ਹੁੰਦੇ ਜੀ। ਮੰਨ ਲਓ ਹੱਕ ਆਏਗਾ, ਸਹੀ ਹੱਕ ਆਏਗਾ ਭੈਣ ਮੇਰੀਏ, ਸਹੀ ਜਿਹਨੂੰ ਵੀ ਦੋਗੇ ਅਗਲਾ ਖੁਸ਼ ਹੋ ਕੇ ਪਾਏਗਾ। ਔਰ ਗੋ- ਹੱਕ ਕਿੱਥੇ ਆਏਗਾ? ਗੋਠੀ ਵਾਲਿਆਂ ਦੇ। ਤੇ ਗੋਠੀ ਵਾਲਿਆਂ ਦੇ ਆਣਾ, ਜਿਹਨੂੰ ਲੈਣ ਦੇਣ ਨੂੰ ਲੈਣੇ ਆ ਜਾਂ ਵਿਆਹ ਸ਼ਾਦੀ ਦੇ ਲੈਣੇ ਆ ਕਿਸੇ ਨੂੰ ਵੀ। ਅਗਲਾ ਡਿਜ਼ਾਈਨ ਤੁਹਾਨੂੰ ਦਿਖਾਣਗੇ ਮੇਰੇ ਭਰਾ।
ਦਿਖਾਵਾਂਗੇ, ਸਾਰੇ ਨਾਰਮਲ ਰੇਟ ਦਿਖਾਵਾਂਗੇ, ਪਾਰਟੀ ਦੇ ਸੂਟ ਦਿਖਾਵਾਂਗੇ, ਘੱਟ ਰੇਟ ਦਿਖਾਵਾਂਗੇ, ਬਾਜ਼ਾਰ ਨਾਲੋਂ ਅੱਧੇ ਰੇਟ। ਆਪਾਂ ਗੱਲ ਕਰ ਰਹੇ ਹਾਂ ਅੱਧੇ ਰੇਟ ਦੀ। ਦੇਖੋ ਜੀ, ਜਿਹੜਾ ਪੈਸਾ ਕਮਾਇਆ ਜਾਂਦਾ, ਬੜੀ ਮੁਸ਼ਕਲ ਨਾਲ ਪੈਸਾ ਕਮਾਇਆ ਜਾਂਦਾ ਜੀ, ਬੜੀ ਮੁਸ਼ਕਲ ਨਾਲ। ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਦੇ ਆ, ਫੇਰ ਦਿਹਾੜੀ ਮਿਲਦੀ ਬੰਦੇ ਨੂੰ ਪੰਜ ਸੌ, ਛੇ ਸੌ, ਸੱਤ ਸੌ, ਠੀਕ ਹੈ ਜੀ। ਇਹ ਤੁਹਾਡਾ ਪੈਸਾ ਬੇਕਾਰ ਨਾ ਜਾਵੇ, ਸਹੀ ਜਗ੍ਹਾ ਤੇ ਲੱਗੇ, ਸਹੀ ਹੱਕ ਮਿਲੇ, ਸਹੀ ਕੁਆਲਿਟੀ ਮਿਲੇ ਤੇ ਬਾਜ਼ਾਰ ਨਾਲ ਮਿਲੇ ਅੱਧੇ ਰੇਟ। ਆਹ ਆਪਾਂ ਕੋਈ ਸੈਂਪਲ ਲੈ ਕੇ ਆਇਆ, ਇਹ ਆਹ ਦੇਖੋ, ਚੈੱਕ ਕਰੋ ਜੀ। ਸਿਮਰ ਦੇ ਉੱਪਰ ਸਪੈਸ਼ਲ ਕੱਟ ਵਰਕ ਦੇ ਡਿਜ਼ਾਈਨ ਲੈ ਕੇ ਆਏ ਵੀਰ ਜੀ ਮੈਂ, ਸਪੈਸ਼ਲ ਕੱਟ ਵਰਕ ਦੇ, ਜਿੰਦਾ ਰੇਟ ਹੈ, ਦੁਪੱਟੇ ਦੇ ਵਰਕ ਹੋਏਗਾ ਭਾਜੀ, ਦੁਪੱਟੇ ਦੇ ਵਰਕ ਨੂੰ ਮੇਰੀ ਭੈਣ ਚੈੱਕ ਕਰ ਸਕਦੀ ਹੈ। ਇਹਦਾ ਰੇਟ ਹੈ ਛੇ ਸੌ ਰੁਪਏ ਦਾ। ਦੇਣ ਲੈਣ ਨੂੰ ਲੈਣੇ ਹੈ, ਫੰਕਸ਼ਨ ਤੇ ਪਾਣਾ, ਪ੍ਰੋਗਰਾਮ ਤੇ ਪਾਣਾ, ਕਿਸੇ ਨੂੰ ਗਿਫਟ ਕਰਨਾ ਹੈ। ਅੱਜ ਮੈਂ ਆਪਣੀ ਨਾ ਸਾਰੀ ਆਈਟਮ ਦਿਖਾਊਂਗਾ, ਸਾਰੀ ਆਈਟਮਾਂ ਜਿੰਨੀਆਂ ਮੇਰੇ ਕੋਲ ਆਈਟਮਾਂ ਸਭ ਦਿਖਾਊਂਗਾ। ਮੇਰੀ ਦੁਕਾਨ ਦੀ ਕੋਈ ਆਈਟਮ ਇਹ ਨਹੀਂ ਜਿਹਦੀ ਇਹ ਜੀ ਭਾਜੀ। ਨਾਰਮਲ ਰੇਟ ਦੀ ਗੱਲ ਕਰ ਰਿਹਾ ਮੈਂ, ਛੇ ਸੌ ਰੁਪਏ ਦਾ ਵੀਰ ਜੀ ਦੁਪੱਟਾ ਮਿਲੇਗਾ, ਕੱਟ ਵਰਕ ਕੱਪੜਾ ਜਿਮੀ ਟੂ ਕੱਪੜਾ, ਜਿਮੀ ਟੂ, ਰੇਟ ਮਿਲੇਗਾ ਛੇ ਸੌ। ਕੱਪੜਾ ਵਿਚਿੱਤਰਾ, ਵਿਚਿੱਤਰਾ ਦੁਪੱਟਾ ਕੱਟ ਵਰਕ, ਇਹਦਾ ਰੇਟ ਹੈ ਛੇ ਸੌ ਰੁਪਏ ਦਾ ਜੀ, ਛੇ ਸੌ ਰੁਪਏ ਦਾ। ਤੁਹਾਡਾ ਪੈਸਾ ਤੁਹਾਡਾ ਹੱਕ ਦੇ ਕੇ ਜਾਏਗਾ ਜੀ, ਤੁਹਾਡੇ ਪੈਸੇ ਲੱਗੇ ਹੱਕ ਦੇ ਕੇ ਜਾਏਗਾ। ਇਹ ਸੈਂਪਲ ਦਿਖਾ ਰਿਹਾ ਮੈਂ ਤੁਹਾਨੂੰ, ਸੈਂਪਲ ਦਿਖਾ ਰਿਹਾ। ਇਹਦੇ ਵਿੱਚ ਘੱਟੋ ਘੱਟ ਬਾਈ ਡਿਜ਼ਾਈਨ ਮਿਲਣਗੇ, ਜਿੰਦਾ ਰੇਟ ਹੈ ਛੇ ਸੌ ਰੁਪਏ ਜੀ, ਛੇ ਸੌ ਰੁਪਏ ਦਾ। ਕਿਸੇ ਨੇ ਗਿਫਟ ਕਰਨਾ ਹੈ, ਭੈਣ ਭਾਈ ਨੇ ਲੈਣਾ ਹੈ, ਬਹੁਤ ਹੀ ਘੱਟ ਰੇਟਾਂ ਤੇ ਕੱਟ ਵਰਕ ਦੁਪੱਟੇ ਨਾਲ, ਰੇਟ ਹੈ ਛੇ ਸੌ ਰੁਪਏ ਦਾ ਜੀ, ਛੇ ਸੌ ਰੁਪਏ ਦੇ ਸੈਂਪਲ ਦਿਖਾ ਰਿਹਾ ਮੈਂ। ਅੱਜ ਮੇਰੇ ਤੋਂ ਜਿੰਨਾ ਮਾਲ ਨਵਾਂ ਹੈ ਨਾ, ਸਭ ਦਾ ਬਲੌਗ ਬਣਨਾ ਹੈ। ਉਹ ਬਲੌਗ ਦੀ ਵਾਰੀ ਵਾਰੀ ਬਲੌਗ ਦੇਖਿਓ, ਤੁਹਾਨੂੰ ਹਰੇਕ ਚੀਜ਼ ਦੇਖਣ ਨੂੰ ਮਿਲੂਗੀ। ਨਾਰਮਲ ਰੇਟ ਦੀ ਪਾਰਟੀ ਵੇਅਰ, ਅੱਧੇ ਰੇਟਾਂ ਦੀ ਗੱਲ ਕਰ ਰਹੇ ਆਪਾਂ, ਛੇ ਸੌ ਰੁਪਏ ਦਾ ਦੁਪੱਟੇ ਨਾਲ ਜੀ। ਗਲਾ ਮਸ਼ਲੀਨ, ਬਹੁਤ ਹੀ ਸੋਹਣਾ ਕੱਪੜਾ, ਬਹੁਤ ਹੀ ਪਿਆਰਾ ਕੱਪੜਾ, ਰੇਟ ਹੈ ਛੇ ਸੌ ਰੁਪਏ ਦਾ ਜੀ, ਛੇ ਸੌ ਰੁਪਏ ਦਾ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਕੱਟ ਵਰਕ ਦੁਪੱਟੇ ਨਾਲ, ਬਹੁਤ ਹੀ ਸੋਹਣੇ ਆਰਟੀਕਲ, ਪੰਜਾਹ ਪਰਸੈਂਟ ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ ਅੱਧੇ ਰੇਟ ਦੇ ਰਹੇ ਆਪਾਂ ਜੀ, ਛੇ ਸੌ ਰੁਪਏ ਦਾ ਜੀ। ਅੱਜ ਜਿੰਨੇ ਡਿਜ਼ਾਈਨ ਦਿਖਾਏ ਨਾ, ਇਹ ਸਾਰੇ ਡਿਜ਼ਾਈਨ ਛੇ ਸੌ ਰੁਪਏ ਦਾ। ਹੁਣ ਦਿਖਾਣਾ ਮੈਂ ਤੁਹਾਨੂੰ ਸਾਢੇ ਛੇ ਸੌ ਵਾਲੇ ਵਿੱਚ ਜੀ ਇਹ ਦਿਖਾਊਂਗਾ। ਤੁਹਾਡਾ ਬੜਾ ਕੀਮਤੀ ਪੈਸਾ, ਪੈਸਾ ਖਰਾਬ ਨਹੀਂ ਕਰਨਾ। ਆਰਟੀਕਲ ਜਿਹੜਾ ਅਗਲਾ ਆਇਆ ਸਿਰਫ ਛੇ ਸੌ ਪੰਜਾਹ ਰੁਪਏ। ਇਹ ਚੈੱਕ ਕਰੋ, ਬਾਂਦਨੀ ਪ੍ਰਿੰਟ ਹੈ। ਜਿਹੜਾ ਸੂਟ ਤੁਹਾਨੂੰ ਬਾਜ਼ਾਰ 'ਚ ਮਿਲੂਗਾ ਨਾ ਪੰਦਰਾਂ ਸੌ ਰੁਪਏ ਦਾ, ਆਪਣੇ ਕੋਲ ਮਿਲੇਗਾ ਛੇ ਸੌ ਪੰਜਾਹ ਰੁਪਏ ਦਾ, ਪੰਦਰਾਂ ਸੌ ਰੁਪਏ ਦਾ। ਔਰਗੰਜਾ ਦਾ ਮਿਡਲ ਦਾ ਵਰਕ ਭਾਜੀ, ਵਰਕ ਚੈੱਕ ਕਰਾਇਓ।
ਪੰਦਰਾਂ ਸੌ ਵਾਲਾ ਸੂਟ ਤੁਹਾਨੂੰ ਮਿਲਣ ਜਾ ਰਿਹਾ ਹੈ ਬਾਂਦਨੀ ਚਨੂਨ ਦੇ ਦੁਪੱਟੇ ਨਾਲ ਸਿਰਫ ਸਾਢੇ ਛੇ ਸੌ ਰੁਪਏ ਦਾ ਜੀ, ਸਾਢੇ ਛੇ ਸੌ ਰੁਪਏ ਦਾ। ਮੈਂ ਜਿੰਨੇ ਦਿਖਾਊਂਗਾ ਅੱਜ ਕੱਲੇ ਸੈਂਪਲ ਦਿਖਾਊਂਗਾ, ਸੈਂਪਲ ਦਿਖਾਊਂਗਾ, ਕੱਲੇ ਸੈਂਪਲ। ਜੋ ਮੇਰੇ ਇਹਦੇ ਵਿੱਚ ਘੱਟੋ ਘੱਟ ਸਾਢੇ ਛੇ ਸੌ ਦੀ ਆਈਟਮ ਵਿੱਚ ਅਠਾਰਾਂ ਡਿਜ਼ਾਈਨ ਮਿਲਣਗੇ, ਅਠਾਰਾਂ ਡਿਜ਼ਾਈਨ ਮਿਲਣਗੇ। ਸਾਢੇ ਛੇ ਸੌ ਰੁਪਏ ਦਾ ਬਾਂਦਨੀ ਔਰਗੰਜਾ, ਜਿਹਦਾ ਰੇਟ ਹੈ ਸਾਢੇ ਛੇ ਸੌ। ਸਾਰੇ ਡਿਜ਼ਾਈਨ ਨਵੇਂ ਆਪਣੇ ਕੋਲ ਆ ਚੁੱਕੇ। ਔਰਗੰਜਾ ਕੱਟ ਵਰਕ, ਔਰਗੰਜਾ ਕੱਟ ਵਰਕ, ਔਰਗੰਜਾ ਦੇ ਨਾਲ ਔਰਗੰਜਾ ਦੁਪੱਟਾ, ਚਨੂਨ ਦੁਪੱਟਾ, ਰੇਟ ਹੈ ਸਾਢੇ ਛੇ ਸੌ। ਉਹ ਤੋਂ ਬਾਅਦ ਅਗਲਾ ਆਰਟੀਕਲ ਮਸ਼ਲੀਨ ਬਲੌਕ ਪੇਂਟਿੰਗ ਦੁਪੱਟਾ ਮਡਾਲ ਦਾ, ਰੇਟ ਹੈ ਸਾਢੇ ਛੇ ਸੌ, ਸਾਢੇ ਛੇ ਸੌ। ਅਗਲਾ, ਵਾਹ ਜੀ ਵਾਹ ਭਾਜੀ, ਨਹੀਂ ਮਿਲਣੀਆਂ, ਨਹੀਂ ਮਿਲਣੀਆਂ ਵੀਰੇ, ਨਹੀਂ ਮਿਲਣੀਆਂ, ਆਹ ਚੀਜ਼ਾਂ ਨਹੀਂ ਮਿਲਣੀਆਂ। ਆਹ ਦੇਖੋ, ਚੈੱਕ ਕਰੋ, ਸਾਢੇ ਛੇ ਸੌ ਰੁਪਏ ਦਾ ਐਡਾ ਸੋਹਣਾ ਕੱਟ ਵਰਕ ਦੁਪੱਟੇ ਨਾਲ ਭਾਜੀ। ਇੱਕ ਸੈਂਪਲ ਮੈਂ ਦਿਖਾਣਾ ਖੋਲ ਕੇ, ਇਹ ਸੈਂਪਲ ਹੈ। ਇਹਦੇ ਵਿੱਚ ਘੱਟੋ ਘੱਟ ਤੁਹਾਨੂੰ ਡਿਜ਼ਾਈਨ ਮਿਲਣਗੇ ਪੰਦਰਾਂ, ਪੰਦਰਾਂ ਡਿਜ਼ਾਈਨ ਮਿਲਣਗੇ। ਛੇ ਸੌ ਪੰਜਾਹ ਰੁਪਏ ਦਾ ਦੇ ਲੈਣ ਵਾਲੇ ਸੂਟ ਪੰਜਾਹ ਪਰਸੈਂਟ ਡਿਸਕਾਊਂਟ ਤੇ, ਬਹੁਤ ਹੀ ਘੱਟ ਰੇਟਾਂ ਤੇ। ਚੈੱਕ ਕਰ ਲਓ, ਕੱਟ ਵਰਕ, ਕੱਟ ਵਰਕ ਸੂਟ ਨਾਲ ਕੱਟ ਵਰਕ ਦੁਪੱਟਾ, ਰੇਟ ਹੈ ਛੇ ਸੌ ਪੰਜਾਹ ਰੁਪਏ। ਔਰਗੰਜਾ, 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 ਔਰਗੰਜਾ ਦੇ ਨਾਲ ਔਰਗੰਜਾ ਦੁਪੱਟਾ, ਥੱਟ ਦਾ ਵਰਕ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ, ਬਹੁਤ ਹੀ ਖੂਬਸੂਰਤ, ਰੇਟ ਹੈ ਸਾਢੇ ਛੇ ਸੌ ਰੁਪਏ ਦਾ। Block painting, block painting, block painting, ਮਡਾਲ ਦੁਪੱਟਾ, ਮਡਾਲ ਦੁਪੱਟਾ, ਛੇ ਸੌ ਪੰਜਾਹ ਰੁਪਏ ਅੱਧੇ ਰੇਟਾਂ ਤੇ ਭਾਜੀ। ਉਸ ਤੋਂ ਬਾਅਦ ਔਰਗੰਜਾ, ਔਰਗੰਜਾ, ਔਰਗੰਜਾ ਕੱਟ ਵਰਕ ਭਾਜੀ, ਕੱਟ ਵਰਕ ਚੈੱਕ ਕਰੋ, ਕੱਟ ਵਰਕ ਕਿੱਡਾ ਸੋਹਣਾ ਕੱਟ ਵਰਕ ਕੀਤਾ। ਡਿਜੀਟਲ ਡਿਜੀਟਲ ਕੱਟ ਵਰਕ, ਘੇਰਾ ਕੱਟ ਵਰਕ, ਦੁਪੱਟਾ ਚਨੂਨ ਦਾ, ਰੇਟ ਹੈ ਸਾਢੇ ਛੇ ਸੌ ਰੁਪਏ ਦਾ ਜੀ। ਸਾਡੇ ਸਿਮਰ, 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 ਸਿਮਰ ਨਾਲ ਦੁਪੱਟਾ, ਬਹੁਤ ਹੀ ਸੋਹਣਾ ਦੁਪੱਟਾ ਸਿਮਰ ਦਾ ਵੀਰ ਜੀ, ਕੱਟ ਵਰਕ ਦੁਪੱਟਾ, ਰੇਟ ਹੈ ਸਾਢੇ ਛੇ ਸੌ ਰੁਪਏ ਦਾ, ਸਾਢੇ ਛੇ ਸੌ ਰੁਪਏ ਦਾ। ਸਾਡੇ ਨਾਲ ਜੁੜੇ ਰਹੀਓ ਤੇ ਇਹਦੀ ਫਾਇਦਾ ਚੱਕਣਾ ਹੈ, ਅੱਧੇ ਰੇਟ ਲੈ ਰਹੇ, ਬਾਜ਼ਾਰ ਨਾਲੋਂ ਘੱਟ ਰੇਟ ਹੈ ਸਾਡੇ।